ਹਾਂਜੀ ਬਾਈ ਜੀ, ਅੱਜ ਇਕੱਠੇ ਹੋਏ ਆ, ਕੀ ਮਸਲਾ ਹੈ ਤੁਹਾਡਾ ਇਹ ਪਿੰਡ ਦਾ, ਕੀ ਰੌਲਾ ਹੈ?
ਮੇਰਾ ਨਾਂ ਜੀ ਜਸਵਿੰਦਰ ਸਿੰਘ ਹੈ, ਪਿੰਡ ਮੇਰਾ ਦੀਪ ਸਿੰਘ ਵਾਲਾ। ਮੇਰੇ ਗਵਾਂਢ ਬੰਦਾ ਰਹਿੰਦਾ ਸੀ ਜਿਹੜਾ, ਉਹਨੇ ਗਲੀ ਪੱਟ ਕੇ ਕੰਧ ਕੱਢਤੀ ਹੈ ਗਲੀ ਦੇ ਵਿੱਚ ਗੇਟ ਦੇ ਅੱਗੇ। ਮੇਰਾ ਹਾਥੀ ਅੰਦਰ ਘੇਰਿਆ ਹੋਇਆ, ਇਹ ਛੇ ਤਰੀਕ ਦਾ ਘੇਰਿਆ ਹੋਇਆ ਜੀ, ਅੱਜ ਮਹੀਨੇ ਤੋਂ ਦੋ ਚਾਰ ਦਿਨ ਉੱਤੇ ਜਾ ਰਹੇ ਆ।
ਅੱਛਾ, ਤੇ ਇਹ ਪ੍ਰਸ਼ਾਸਨ ਦੀ ਨਿਗਾਹ ਵਿੱਚ ਹੈ ਕਿ ਨਿਗਾਹ 'ਚੋਂ ਬਾਹਰ ਹੈ?
ਮੈਂ ਪੰਚਾਇਤ ਤੋਂ ਲੈ ਕੇ ਸਾਰੇ ਪ੍ਰਸ਼ਾਸਨ ਕੋਲੇ ਜਾ ਆਇਆ, ਮੈਂ ਗੇੜੇ ਲਾ ਆਇਆ, ਮੇਰੀ ਕਿਸੇ ਨੇ ਗੱਲ ਨਹੀਂ ਸੁਣੀ ਜੀ ਤੇ ਮੈਂ ਬਹੁਤ ਦੁਖੀ ਹਾਂ ਜੀ। ਮੈਂ ਘਰ ਦਾ ਸਮਾਨ ਵੇਚ ਕੇ ਟਾਈਮ ਪਾਸ ਕਰੀ ਜਾਂਦਾ ਜੀ ਹੁਣ, ਤੇ ਮੇਰਾ ਹੱਲ ਹੋਣਾ ਚਾਹੀਦਾ ਜੀ।
ਅੱਛਾ ਜੀ। ਤੇ ਤੁਸੀਂ ਕਿੰਨਾ ਕਿੰਨਾ ਕੋਲੇ ਗਏ ਆ?
ਅਸੀਂ ਸਾਰੇ ਅਫਸਰਾਂ ਕੋਲੇ ਗਏ, ਪੰਚਾਇਤ ਤੋਂ ਲਾ ਕੇ ਸਾਰੇ ਅਫਸਰਾਂ ਤੱਕ, ਏਡੀਸੀ ਤੱਕ, ਵੀਡੀਓ ਦਫ਼ਤਰ ਵੀਡੀਓ ਦਫ਼ਤਰ ਵੀ ਗਏ ਆ ਜੀ ਤੇ ਐਸਐਸਪੀ ਕੋਲੇ ਵੀ ਗਏ ਆ ਜੀ, ਸਾਰਿਆਂ ਕੋਲੇ ਜਾਏ, ਮੇਰੀ ਹਜੇ ਤੱਕ ਸੁਣਵਾਈ ਨਹੀਂ ਹੋਈ।
ਪ੍ਰਸ਼ਾਸਨ ਨੇ ਤੁਹਾਨੂੰ ਕੋਈ ਭਰੋਸਾ ਨਹੀਂ ਦਵਾਇਆ?
ਬਸ ਇਕੱਲਾ ਭਰੋਸਾ ਹੀ ਦਵਾਉਂਦੇ ਆ ਜੀ, ਇੱਕ ਮਹੀਨਾ ਤੇ ਕੁਛ ਦਿਨ ਹੋ ਗਏ ਆ, ਹੱਲ ਨਹੀਂ ਹੋ ਰਿਹਾ ਜੀ।
ਅੱਛਾ ਜੀ।
ਹਾਂਜੀ।
ਤੇ ਅ, ਤੁਹਾਡੇ ਘਰ ਦਾ ਗੁਜ਼ਾਰਾ ਕਿਵੇਂ ਚੱਲ ਰਿਹਾ ਹੈ?
ਸਾਡੇ ਘਰ ਦਾ ਗੁਜ਼ਾਰਾ ਜੀ ਬਹੁਤ ਔਖਾ ਚੱਲ ਰਿਹਾ। ਮੈਂ ਤਾਂ ਘਰ ਦਾ ਸਮਾਨ ਵੇਚੀ ਜਾਂਦਾ ਜੀ, ਮੋਟਰਸਾਈਕਲ ਗਹਿਣੇ ਕਰਤਾ, ਟੂਮ ਸੀ ਉਹ ਗਹਿਣੇ ਕਰਤੀ, ਹੁਣ ਛੋਟਾ ਛੋਟਾ ਸਮਾਨ ਵੇਚਣ ਤੇ ਹੱਥ ਧਰਿਆ ਜੀ, ਪੱਖਾ ਛੱਤ ਵਾਲਾ ਵੇਚਿਆ, ਫੇਰ ਆਇਆ ਮੈਂ ਇੱਥੇ ਜੀ।
ਅੱਛਾ ਜੀ। ਤੇ ਅ, ਤੁਸੀਂ ਕੀ ਕਹਿਣਾ ਚਾਹੋਗੇ ਪ੍ਰਸ਼ਾਸਨ ਨੂੰ ਵੀ?
ਮੈਂ ਇਹੀ ਕਹਿ- ਕਹਿਣਾ ਚਾਹਣਾ ਜੀ, ਮੇਰਾ ਹੱਲ ਹੋਣਾ ਚਾਹੀਦਾ। ਇੰਨਾ ਟਾਈਮ ਹੋ ਗਿਆ ਮੈਨੂੰ ਗੇੜੇ ਮਾਰਦੇ ਨੂੰ, ਹੁਣ ਤਾਂ ਮੇਰੇ ਕੋਲੋਂ ਕੰਮ ਹੀ ਖਤਮ ਹੋ ਗਿਆ ਵੀ ਘਰ ਦਾ ਸਮਾਨ ਵੇਚਣ ਤੇ ਹੱਥ ਧਰਿਆ ਹੋਇਆ, ਵੇਚ ਕੇ ਫੇਰ ਆਉਣਾ ਮੈਂ ਇੱਥੇ, ਮੇਰਾ ਕੋਈ ਹੱਲ ਹੋ ਨਹੀਂ ਰਿਹਾ ਜੀ।
ਅੱਛਾ ਜੀ। ਤੇ ਤੁਹਾਡੀ ਪੰਚਾਇਤ ਨੇ ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਨਹੀਂ ਕੀਤੀ?
ਪੰਚਾਇਤ ਕੋਲੇ ਜਾਂਦੇ ਆ ਜੀ, ਪੰਚਾਇਤ ਵੀ ਇਹੀ ਗੱਲ ਕਹਿੰਦੀ, ਅਸੀਂ ਆ ਲਿਖਤੀ ਰੂਪ ਚ ਦੇਤਾ, ਅਸੀਂ ਫਲਾਨਾ ਕਰਤਾ, ਹਜੇ ਤੱਕ ਕੋਈ ਹੱਲ ਨਹੀਂ ਹੋਇਆ ਜੀ।
ਅੱਛਾ ਜੀ।
ਹਾਂਜੀ।
ਠੀਕ ਹੈ। ਇਹ ਕਿੰਨਾ ਕੋਲੇ ਕੇਸ ਆ ਤੁਹਾਡਾ?
ਅਸੀਂ ਤਾਂ ਜੀ ਥਾਣੇ ਦੇ ਵਿੱਚ ਵੀ ਦਰਖਾਸਤ ਦਿੱਤੀ ਹੋਈ ਆ ਤੇ ਫਿਰ ਇੱਥੇ ਐਸਐਸਪੀ ਦੇ ਵੀ ਆਏ ਆ, ਡੀਸੀ ਦੇ ਵੀ ਗਏ ਆ, ਸਾਰੇ ਦਰਖਾਸਤਾਂ ਦਰਖੂਸਾਂ ਦੇ ਕੇ ਜੀ ਖਤਮ ਹੋ ਗਈ ਕਹਾਣੀ, ਕਿਸੇ ਨੇ ਗੱਲ ਨਹੀਂ ਸੁਣੀ ਜੀ, ਇੱਕ ਮਹੀਨਾ ਤੇ ਕੁਛ ਦਿਨ ਹੋ ਗਏ ਜੀ।
ਠੀਕ ਹੈ ਸਰ, ਇਹ ਜਿਹੜਾ ਦੀਪ ਸਿੰਘ ਵਾਲੇ ਦਾ ਮਸਲਾ ਹੈ, ਇਹਦੇ ਬਾਰੇ ਤੁਸੀਂ ਜਾਣਕਾਰੀ ਦਿਓਗੇ ਕੁਛ?
ਪਿਛਲੇ ਦਿਨੀ, ਪਿਛਲੇ ਮਹੀਨੇ ਦੀ ਛੇ ਅਕਤੂਬਰ ਦੀ ਇਹ ਘਟਨਾ ਹੈ। ਦੋ ਤਿੰਨ ਦਿਨਾਂ ਬਾਅਦ ਪਾਰਟੀ ਦੇ ਧਿਆਨ 'ਚ ਇਹ ਮਸਲਾ ਆ ਗਿਆ ਸੀ। ਪਾਰਟੀ ਉਦੋਂ ਦੀ ਇਹ ਸਾਥੀ ਜਸਵਿੰਦਰ ਦੀ ਮਦਦ ਕਰ ਰਹੀ ਹੈ। ਨਾਲ ਇਹ ਕੇਸ ਲੈ ਕੇ ਆਏ ਸਾਡੇ ਪਾਰਟੀ ਦੇ ਆਗੂ ਹੈ ਦੀਪ ਸਿੰਘ ਵਾਲੇ ਦੇ ਕਾਮਰੇਡ ਗੁਰਦੀਪ ਸਿੰਘ। ਇਹਨਾਂ ਸਾਥੀਆਂ ਦਾ ਲੈ ਕੇ ਵੀ ਜਿਵੇਂ ਜਿਵੇਂ ਉਹ ਰੂਟੀਨ ਹੈ, ਮੈਂ ਹੈਰਾਨ ਹੈ ਬਈ ਇਸ ਮੁਲਕ ਦੇ ਵਿੱਚ ਇਨਸਾਫ ਕਿਵੇਂ ਮਿਲੂਗਾ।
ਅੱਛਾ।
ਪੰਚਾਇਤ ਚੰਗੀ ਤਰ੍ਹਾਂ ਜਾਣਦੀ ਹੈ, ਪੰਚਾਇਤ ਨੇ ਲਿਖਤੀ ਤੌਰ ਤੇ ਦਿੱਤਾ ਹੈ ਵੀ ਇਹ ਨਜਾਇਜ਼ ਕਬਜ਼ਾ ਕੀਤਾ ਹੈ ਦੁਨੀ ਦੁਨੀ ਚੰਦ ਨੇ, ਦੁਨੀ ਸਿੰਘ ਕਿ ਦੁਨੀ ਚੰਦ, ਦੁਨੀ ਸਿੰਘ ਨੇ ਨਜਾਇਜ਼ ਕਬਜ਼ਾ ਕੀਤਾ ਹੈ। ਸੋਲਿੰਗ ਜਿਹੜਾ ਗਲੀ ਦੇ ਵਿੱਚ ਸਰਕਾਰੀ ਇੱਟਾਂ ਲੱਗੀਆਂ, ਪੰਚਾਇਤ ਦੀਆਂ ਇੱਟਾਂ ਲੱਗੀਆਂ, ਉਹ ਪੱਟ ਕੇ ਉਹਨੇ ਉਹ ਕੀਤਾ ਹੈ ਤੇ ਤਿੰਨ ਫੁੱਟ ਇਹਦੇ ਬੰਨੀ ਥਾਂ ਛੱਡ ਕੇ ਗਿਆਰਾਂ ਫੁੱਟ ਗਲੀ ਆਪਦੇ ਵੱਲ ਕਰ ਲਈ ਹੈ। ਪੁਰਾਣੀ ਗਲੀ ਚੌਦਾਂ ਫੁੱਟ, ਉਹ ਤੇ ਨਜਾਇਜ਼ ਕਬਜ਼ਾ ਹੈ, ਪੰਚਾਇਤ ਨੂੰ ਵੀ ਪਤਾ ਹੈ।
ਪੰਚਾਇਤ ਦੀ ਗੱਲ ਹੀ ਫਾਰਵਰਡ ਕੀਤੀ ਹੈ। ਪੰਚਾਇਤ ਬੀਡੀਪੀਓ ਸਾਹਿਬ ਨੇ, ਡੀਡੀਪੀਓ ਸਾਹਿਬ ਨੇ, ਡੀਸੀ ਸਾਹਿਬ ਤੱਕ ਗੱਲ ਗਈ ਹੈ, ਫਿਰ ਉਹ ਗਾਂਹ ਪੁਲਿਸ ਮਹਿਕਮੇ ਕੋਲ ਗੱਲ ਆਈ ਹੈ। ਤਾਂ ਹੁਣ ਉਹ ਜਿਹੜਾ ਪ੍ਰਸ਼ਾਸਨ ਨੇ ਲੱਗਦਾ ਹੈ ਵੀ ਹਮਦਰਦੀ ਤਾਂ ਸਾਰੇ ਅਧਿਕਾਰੀਆਂ ਨੇ ਕੀਤੀ ਹੈ। ਅਸੀਂ ਨਹੀਂ ਕਹਿੰਦਾ ਵੀ ਕਿਸੇ ਅਧਿਕਾਰੀ ਨੇ ਸਾਡੀ ਗੱਲ ਨਹੀਂ ਸੁਣੀ, ਅਸੀਂ ਕਿਸੇ ਤੇ ਉਸ ਤਰ੍ਹਾਂ ਦੀ ਸ਼ਿਕਾਇਤ ਵਾਲੀ ਗੱਲ ਨਹੀਂ ਕਰਦੇ, ਪਰ ਮੈਨੂੰ ਦੁੱਖ ਹੁੰਦਾ ਹੈ ਵੀ ਅੱਜ ਉਸ ਬੰਦੇ ਨੂੰ ਆਪਦਾ ਘਰੇਲੂ ਸਮਾਨ ਵੇਚਣ ਲਈ ਮਜਬੂਰ ਹੋਣਾ ਪੈ ਰਿਹਾ। ਇਨਸਾਫ ਕਿਉਂ ਨਹੀਂ ਮਿਲ ਰਿਹਾ? ਜਦੋਂ ਕਿ ਪੰਚਾਇਤ ਕੋਲ ਇੰਨੀ ਪਾਵਰ ਹੁੰਦੀ ਹੈ, ਪੰਚਾਇਤ ਹੀ ਚਾਹੁੰਦੀ ਤਾਂ ਨਜਾਇਜ਼ ਕਬਜ਼ਾ ਉਹਦੀ ਖਤਮ ਕਰਾਉਂਦੀ, ਸਾਡੇ ਜ਼ਿਲ੍ਹਾ ਪ੍ਰਸ਼ਾਸਨ ਤੱਕ ਗੱਲ ਆਉਣੀ ਨਾ ਦਿੰਦੀ ਪੰਚਾਇਤ ਜੇ ਇੰਨੀ ਤਕੜੀ ਹੁੰਦੀ। ਤਾਂ ਅਸੀਂ ਹੈਰਾਨ ਹੈ ਵੀ ਮੈਂ ਤਿੰਨ ਸਾਲ ਦਾ ਮੈਨੂੰ ਸੇਵਾ ਕਰਨ ਦਾ ਮੌਕਾ ਮਿਲਿਆ ਭਾਰਤੀ ਕਮਿਊਨਿਸਟ ਪਾਰਟੀ ਜ਼ਿਲ੍ਹਾ ਸੈਕਟਰੀ ਦੇ ਤੌਰ ਤੇ, ਵੀ ਦੀਪ ਸਿੰਘ ਵਾਲੇ ਦੇ ਇੰਨੇ ਮਸਲੇ ਲਗਾਤਾਰ ਲੜਾਈ ਝਗੜੇ ਦੇ ਆਏ ਹੈ, ਕਿਉਂ ਕੋਈ ਸਾਥੀ ਜਿਹੜੇ ਜਿਹੜੇ ਜਥੇਬੰਦੀਆਂ ਦੇ ਆਗੂ ਸਾਥੀ ਹੈ, ਹੈਂ ਹੋਰ ਜਥੇਬੰਦੀਆਂ ਦੇ, ਕਿਉਂ ਇਸ ਤਰ੍ਹਾਂ ਦਾ ਮਾਹੌਲ ਪਿੰਡ 'ਚ ਬਣਾਇਆ ਹੈ ਵੀ ਆਪਸ ਵਿੱਚ ਮਜ਼ਦੂਰ ਜਮਾਤ ਦੇ ਟਕਰਾਅ ਕਰ ਦੇਣਾ, ਕਰਾ ਦੇਣਾ, ਫਿਰ ਲੜਾਈ ਝਗੜੇ 'ਚੋਂ ਰਾਜੀਨਾਮੇ ਕਰਾਉਣੇ, ਫਿਰ ਇੱਕ ਧਿਰ ਤੋਂ ਮਤਲਬ ਵੀ ਪੈਸੇ ਦੇ ਇਹਨੂੰ। ਹੁਣ ਮੈਨੂੰ ਇਹ ਵੀ ਪਤਾ ਲੱਗਿਆ ਵੀ ਸਾਥੀ ਜਸਵਿੰਦਰ ਸਿੰਘ ਦੇ ਭਤੀਜਿਆਂ ਨਾਲ ਪਹਿਲਾਂ ਲੜਾਈ ਕਰਾਈ ਸੀ, ਉਹਦੇ 'ਚੋਂ ਸੱਤਰ ਹਜ਼ਾਰ ਰੁਪਈਆ ਰਾਜੀਨਾਮਾ ਕਰਵਾਉਂਦਾ ਇਹ ਤੋਂ ਦਵਾਇਆ ਗਰੀਬ ਬੰਦੇ ਤੋਂ। ਤੇ ਇਹ ਇਹ ਮਾਹੌਲ ਜਿਹੜਾ ਮਾੜਾ ਹੈ। ਤੇ ਅਸੀਂ ਇਹ ਇਹ ਕਹਿਣਾ ਚਾਹੁੰਦੇ ਹਾਂ, ਇਹ ਸਾਥੀ ਨੂੰ ਜਸਵਿੰਦਰ ਸਿੰਘ ਨੂੰ ਕਿਹਾ ਵੀ ਅਸੀਂ ਪਾਰਟੀ ਤੌਰ ਤੇ ਜਿੰਨੀ ਸਾਡੀ ਸਮਰੱਥਾ ਹੈ ਅਸੀਂ ਨਾਲ ਹੈ। ਜੇ ਸਾਥੀ ਦਾ ਮੰਗਲਵਾਰ ਤੱਕ ਨਜਾਇਜ਼ ਕਬਜ਼ਾ ਛੁਡਾ ਕੇ ਇਹਦਾ ਜਿਹੜਾ ਛੋਟਾ ਹਾਥੀ ਜਿਹੜਾ ਰੁਜ਼ਗਾਰ ਦਾ ਸਾਧਨ ਹੈ ਉਹ ਬਾਹਰ ਪ੍ਰਸ਼ਾਸਨ ਨੇ ਨਾ ਕਢਾਇਆ ਤੇ ਮੈਂ ਖੁਦ ਆ ਬੈਠੂੰਗਾ ਭੁੱਖ ਹੜਤਾਲ ਤੇ। ਬੁੱਧਵਾਰਾਂ ਨੂੰ ਅਸੀਂ ਜਿੱਥੇ ਵੀ ਮੁਨਾਸਬ ਹੋਇਆ, ਜਿਹੜਾ ਅਧਿਕਾਰੀ ਵੀ ਲੱਗਿਆ ਨਹੀਂ ਕੰਮ ਕਰ ਰਿਹਾ, ਉਹਦੇ ਬਾਹਰ ਅੱਗੇ ਦਰੀਆਂ ਵਿਛਾ ਕੇ ਮੈਂ ਬੈਠਾਂਗਾ ਬੁੱਧਵਾਰ ਨੂੰ। ਮੈਂ ਅੱਜ ਐਲਾਨ ਕਰਦਾ ਇੰਨੀ ਪੰਚਾਇਤ ਅੱਗੇ ਵੀ ਮੈਂ ਜ਼ਿਲ੍ਹਾ ਸੈਕਟਰੀ ਹਾਂ, ਇਕਹੱਤਰ ਸਾਲ ਮੇਰੀ ਉਮਰ ਹੈ, ਸੀਨੀਅਰ ਸਿਟੀਜ਼ਨ ਹੈ, ਜੋ ਹੋਊਗਾ ਵੇਖੀ ਜਾਊ। ਮੈਂ ਮਤਲਬ ਬੁੱਧਵਾਰ ਤੋਂ ਬੁੱਧਵਾਰ ਤੱਕ ਦਾ ਟਾਈਮ ਹੈ, ਬੁੱਧਵਾਰ ਬਾਰਾਂ ਵਜੇ ਮੈਂ ਭੁੱਖ ਹੜਤਾਲ ਦੇ ਦਰੀਆਂ ਵਿਛਾ ਕੇ ਆਪ ਬਹਿ ਜਾਊਂਗਾ, ਨਾਲ ਮੇਰੇ ਸਾਥੀ ਜਿੰਨੇ ਪਾਰਟੀ ਦੇ ਹੋਏ ਉਹ ਨਾਲ ਆਉਣਗੇ। ਇੰਨੀਆਂ ਬੇਨਤੀਆਂ ਨਾਲ ਅਸੀਂ ਫਿਰ ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ ਵੀ ਇਹ ਸਾਥੀ ਜਸਵਿੰਦਰ ਨੂੰ ਇਨਸਾਫ ਦਿੱਤਾ ਜਾਵੇ, ਨਜਾਇਜ਼ ਕਬਜ਼ਾ ਖਤਮ ਕਰ ਕਰਕੇ ਇਹਨਾਂ ਦਾ ਵਹੀਕਲ, ਇਹਨਾਂ ਦਾ ਰੁਜ਼ਗਾਰ ਦਾ ਸਾਧਨ ਹੈ ਛੋਟਾ ਹਾਥੀ, ਉਹ ਜਿਹੜਾ ਛੁਡਾਇਆ ਜਾਵੇ। ਇੰਨੀਆਂ ਬੇਨਤੀਆਂ ਦੇ ਨਾਲ ਤੁਹਾਡੇ ਚੈਨਲ ਦਾ ਵੀ ਬਹੁਤ ਬਹੁਤ।
ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਅੱਛਾ ਬਾਈ।
ਬੀਡੀਪੀਓ ਨੱਥਾ ਸਿੰਘ ਜੀ ਬੋਲ ਰਹੇ?
ਜੀ।
ਹਾਂਜੀ, ਮੈਂ ਪੱਤਰਕਾਰ ਬੋਲ ਰਿਹਾ ਜੀ ਸ਼ਿਵਨਾਥ।
ਹਾਂਜੀ।
ਸਰ, ਇੱਕ ਦੀਪ ਸਿੰਘ ਵਾਲੇ ਦਾ ਕੇਸ ਆ ਜੀ, ਕੋਈ ਕੰਧ ਦਾ ਰੌਲਾ ਜੀ।
ਹਾਂਜੀ।
ਹਾਂਜੀ ਸਰ, ਉਹਦੀ ਕੀ ਕਾਰਵਾਈ ਹੈ ਜੀ?
ਕਾਰਵਾਈ ਸਾਡੀ ਚੱਲ ਰਹੀ ਹੈ ਜੀ।
ਅੱਛਾ ਜੀ। ਉਹ ਆਪਣੇ ਇੱਕ ਕਮਿਊਨਿਸਟ ਪਾਰਟੀ ਦੇ ਸੈਕਟਰੀ ਹੈ ਜੀ ਕੌਸ਼ਲ ਜੀ, ਉਹ ਉਹ ਕਹਿੰਦੇ ਵੀ ਇਹਦੇ ਵਿੱਚ ਕਾਰਵਾਈ ਅਜੇ ਬਹੁਤ ਲਟਕਾਈ ਜਾ ਰਹੀ ਹੈ ਤੇ ਕਹਿੰਦੇ।
ਹਾਂ ਹਾਂ ਹਾਂ। ਲਟਕਾਈ ਕਿਉਂ ਜਾ ਰਹੀ ਹੈ? ਅਸੀਂ ਆਪਦੇ ਪ੍ਰੋਸੈਸ ਕਰੀ ਜਾਂਦੇ ਹਾਂ ਬਈ, ਕਾਨੂੰਨੀ ਕਾਰਵਾਈ ਜਿਵੇਂ ਚੱਲਦੀ ਉਵੇਂ ਕਰਾਵਾਂਗੇ ਅਸੀਂ। ਇਹਨਾਂ ਦੇ ਕਾਲ ਕਰਨਾ ਥੋੜ੍ਹੀ ਕਰਨੀ ਹੈ।
ਹਾਂਜੀ ਹਾਂਜੀ, ਉਹ ਕਹਿ ਰਹੇ ਵੀ ਜੇ।
ਠੀਕ ਹੈ ਨਾ? ਬਿਨਾਂ ਕਿਸੇ ਬਿਨਾਂ ਪ੍ਰੋਸੈਸ ਤੋਂ ਅਸੀਂ ਜੇ ਕਾਰਵਾਈ ਕਰਾਂਗੇ ਤੇ ਕੱਲ੍ਹ ਨੂੰ ਇਹ ਕਾਨੂੰਨੀ ਦਾਅ ਪੇਚ ਫਸਾਂਗੇ, ਅਸੀਂ ਕਿਉਂ ਕਰਾਂਗੇ ਉਹ?
ਹਾਂਜੀ ਹਾਂਜੀ, ਕਹਿੰਦੇ ਇੱਕ ਮਹੀਨਾ ਹੋ ਗਿਆ।
ਠੀਕ ਹੈ, ਤੁਸੀਂ ਤਾਂ ਸਿਆਣੇ ਆ, ਤੁਹਾਨੂੰ ਤਾਂ ਪਤਾ ਹੀ ਆ। ਹਾਂ, ਬਾਕੀ ਇਹਨਾਂ ਇਹਨਾਂ ਨੂੰ ਸਾਰੀ ਕਾਰਵਾਈ ਦਾ ਪਤਾ ਹੈ, ਬਿਨਾਂ ਵਜ੍ਹਾ ਮੈਨੂੰ ਖਰਾਬ ਕਰ ਰਹੇ ਆ ਇਹ ਬੰਦੇ ਰੋਜ਼।
ਹਾਂਜੀ ਹਾਂਜੀ, ਉਹ ਕਹਿੰਦੇ। ਅੱਛਾ ਜੀ।
ਹਾਂ, ਰੋਜ਼ ਬਿਨਾਂ ਗੱਲ ਤੋਂ ਆਉਂਦੇ ਆ। ਮੈਂ ਇਹਨਾਂ ਨਾਲ ਇੱਕ ਵੀਰ ਸਿੰਘ ਆ, ਤੁਹਾਨੂੰ ਪਤਾ ਹੋਊ, ਕਲਾ ਦਾ ਹਨਾ, ਕੰਮਿਆਂ ਦਾ ਪਤਾ ਨਹੀਂ ਕਲਾ ਦਾ, ਉਹਨੂੰ ਪਤਾ ਵੀਰ ਨੂੰ ਸਾਰੀ ਗੱਲ ਦਾ, ਠੀਕ ਆ।
ਹਾਂਜੀ।
ਉਹ ਆਪਣੇ ਨਾਲ ਕਹਿੰਦਾ ਵੀ ਠੀਕ ਹੈ ਜੀ, ਤੁਸੀਂ ਸਹੀ ਕਰ ਰਹੇ ਹੋ। ਇਹ ਬਿਨਾਂ ਵਜ੍ਹਾ ਕਾਲ ਕਰ ਰਿਹਾ। ਹੁਣ ਕਾਲ ਨਾਲ ਤਾਂ ਕੁਛ ਵੀ ਨਹੀਂ ਹੋਣਾ ਵੀਰੇ।
ਹਾਂਜੀ ਹਾਂਜੀ, ਉਹ ਕਹਿੰਦੇ ਇਹਨਾਂ ਨੂੰ।
ਅਕਸਰ ਆਪਣਾ ਕੋਰਟਾਂ 'ਚ ਕੇਸ ਵੀ ਲੜਦੇ ਆ, ਕੂਕਾਂ ਟਿੱਕਾਂ ਪੈਂਦੀਆਂ, ਕਿੰਨਾ ਕੁਛ ਹੁੰਦਾ ਤੇ ਗਾਂਹ ਕਿੱਥੋਂ ਤੱਕ ਪ੍ਰਸ਼ਾਸਨ ਦਾ ਫੈਸਲਾ ਆਉਣ ਤੱਕ।
ਅੱਛਾ ਜੀ।
ਹਾਂ, ਇਹ ਤਾਂ ਹੁਣ ਅਕਸਰ ਸਰਕਾਰੀ ਕਾਰਵਾਈ ਆ, ਸਰ ਉਹਨਾਂ ਜਾਂ ਚਿੱਠੀ ਪੱਤਰ ਕੱਢੇ ਹੋਏ ਆ, ਗਾਂਹ ਤੋਂ ਪੁਲਿਸ ਪ੍ਰਸ਼ਾਸਨ ਮਿਲਣਾ ਆਪਾਂ ਨੂੰ, ਸਾਰਾ ਕੁਛ ਹੋਣਾ, ਸਹੀ ਹੋਊਗੀ ਕਾਰਵਾਈ।
ਹਾਂਜੀ।
ਬਾਕੀ ਬ- ਸਿਰੇ ਤੇ ਹੀ ਪਹੁੰਚਿਆ ਖੜਾ ਕੰਮ, ਕੋਈ ਇਹ ਨਹੀਂ ਕਿ ਵੀ ਆਪਾਂ ਕੋਈ ਕਰ ਨਹੀਂ ਰਹੇ ਕੁਛ।
ਹਾਂਜੀ ਹਾਂਜੀ। ਹਾਂਜੀ।
ਹਾਂਜੀ,
ਉਹਨਾਂ ਨਾਲ ਗੱਲ ਹੋਈ ਸੀ, ਉਹ ਕਹਿੰਦੇ ਸੀ ਅਸੀਂ ਨਹੀਂ ਤਾਂ ਫਿਰ ਭੁੱਖ ਹੜਤਾਲ 'ਤੇ ਬੈਠਾਂਗੇ ਅਸੀਂ।
ਕੋਈ ਨਹੀਂ, ਬਹਿ ਜਾਣਾ ਆਪੇ ਸਿਰ ਤੇ ਕੀ ਆ, ਆਪਾਂ ਕਾਰਵਾਈ ਤਾਂ ਆਪਾਂ ਜਦੋਂ ਕਰੀਏ ਜਾਂ ਤਾਂ ਆਪਾਂ ਕਾਰਵਾਈ ਨਹੀਂ ਕਰ ਰਹੇ ਫਿਰ ਤਾਂ।
ਹਾਂਜੀ ਹਾਂਜੀ।
ਹਾਂ, ਜਾਂ ਮੇਰੇ ਐਂਡ ਤੇ ਖੜੀ ਹੋਵੇ ਗੱਲ ਫਿਰ ਤਾਂ ਹੋਵੇ, ਜਦੋਂ ਆਪਾਂ ਗਾਂਹ ਅਗਲੇ ਅਫਸਰਾਂ ਤੇ ਕਰਕੇ ਪਹੁੰਚ ਗਈ ਗੱਲ ਹਨਾ, ਉੱਥੇ ਗਾਂਹ ਪ੍ਰੋਸੈਸ ਚੱਲਣਾ।
ਹਾਂਜੀ ਹਾਂਜੀ ਹਾਂਜੀ।
ਹਾਂ ਹਾਂ।
ਠੀਕ ਠੀਕ ਹੈ ਸਰ। ਓ।